ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਸੋ ਫਰੈਂਡ, ਮੈਂ ਆਈ ਹਾਂ ਬਾਈ ਗੁਲਾਬ ਸਿੱਧੂ ਦੇ ਘਰੇ। ਤੁਸੀਂ ਦੇਖ ਸਕਦੇ ਹੋ ਆਪਾਂ ਉਹਦੇ ਘਰੇ ਬੈਠੇ ਆ ਤੇ ਮੈਂ ਬਾਈ ਨੂੰ ਮਿਲਣ ਵਾਸਤੇ ਆਈ ਹਾਂ। ਮੈਂ ਗੱਡੀ ਲੈ ਕੇ ਆਈ ਸੀਗੀ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਮੈਂ ਕਿਹਾ ਸੀਗਾ ਵੀ ਬਾਈ ਚਲਾਊਗਾ ਆਪਣੀ ਗੱਡੀ। ਤੇ ਸੋ ਫਰੈਂਡ, ਹਜੇ ਬਾਈ ਆਇਆ ਨਹੀਂ ਹੈਗਾ। ਬਾਈ ਰਾਤ ਲੇਟ ਆਇਆ ਸੀਗਾ ਤੇ ਸੁੱਤੇ ਪਏ ਆ। ਤੇ ਜਦੋਂ ਵੀਰਾ ਆ ਗਿਆ ਤੇ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਮੈਨੂੰ ਬੈਠੇ ਨੂੰ ਵਾਹਵਾ ਚਿਰ ਹੋ ਗਿਆ। ਤੇ ਬਾਈ ਦੇ ਮੰਮੀ ਡੈਡੀ ਬਹੁਤ ਵਧੀਆ ਇਨਸਾਨ ਆ ਤੇ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ। ਤੇ ਸੋ ਵੀਰਾ ਹਜੇ ਸੁੱਤਾ ਪਿਆ। ਤੇ ਸੋ ਫਰੈਂਡ, ਬਣੇ ਰਹੋ ਬਲੌਗ ਦੇ ਨਾਲ ਜੀ, ਦਿਖਾਵਾਂਗੇ ਤੁਹਾਨੂੰ ਬਾਈ ਗੁਲਾਬ ਸਿੱਧੂ। ਵੀਰਾ ਆਪਾਂ ਨੂੰ ਮਿਲ ਗਿਆ ਸੀਗਾ ਤੇ ਮੈਂ ਲੈ ਕੇ ਆਈ ਹਾਂ ਰੱਖੜੀ ਬਾਈ ਵਾਸਤੇ ਤੇ ਬਰਫੀ ਦਾ ਡੱਬਾ ਲੈ ਕੇ ਆਈ ਸੀਗੀ। ਤੇ ਵੀਰਾ ਅੰਦਰ ਵਗ ਗਿਆ ਤੇ ਵੀਰਾ ਆ ਰਿਹਾਗਾ ਤੇ ਫਿਰ ਆਪਾਂ ਬੰਨ੍ਹਦੇ ਆ ਰੱਖੜੀ ਭਰਾ ਦੇ। ਤੇ
ਉਹਨਾਂ ਨੂੰ ਕੀ ਹੋ ਗਿਆ?
ਉਹ ਖੋਲਤਾ।
ਲੈ। ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਹਾਂਜੀ।
ਤੇ ਸਾਡੀ ਭੈਣ ਦਾ ਚੈਨਲ ਹੈ ਜੀ ਕਿਰਨਾ ਬਠਿੰਡਾ ਦਾ, ਤੇ ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਦੱਬ ਕੇ ਸ਼ੇਅਰ ਕਰ ਦਿਓ, ਬੈਲ ਆਈਕਨ ਦੱਬ ਲਿਓ। ਤੇ ਭੈਣ ਨੇ ਅੱਜ ਸਰਪ੍ਰਾਈਜ਼ ਦਿੱਤਾ ਗੱਡੀ ਦਾ ਵੀ ਤੇ ਰੱਖੜੀ ਦਾ ਵੀ। ਤੇ ਭੈਣ ਥੋੜੀ ਜਿਹੀ ਭੈਣ ਵੇਟ ਕਰਨੀ ਪੈ ਗਈ ਭੈਣ ਨੂੰ, ਪਰ ਹੁਣ ਮੈਂ ਲੇਟ ਉੱਠਿਆ।
ਨਹੀਂ ਨਹੀਂ, ਹਾਂ ਕੋਈ ਨਾ ਬੋਲੋ।
ਨਾ ਨਾ, ਮੇਰੀ ਭੈਣ ਜਿਉਂਦੀ ਰਹੇ, ਜਿਉਂਦੀ ਰਹੇ ਭੈਣ, ਜਿਉਂਦੀ ਰਹੇ।
ਨਹੀਂ ਨਹੀਂ, ਕੋਈ ਨਹੀਂ।
ਤੇ ਲੈ ਭੈਣੇ, ਬੰਨ ਰੱਖੜੀ।
ਤੇ ਕਿਸ਼ਤਾ ਤਾਂ ਨਹੀਂ ਬਣਾਉਣੀ ਸੀਗੀ?
ਹਾਂ, ਇਹਦੇ ਵਿੱਚੋਂ ਹੀ ਕੱਟੀ ਜਾਊ ਮੈਨੂੰ ਲੱਗਦਾ।
ਮੈਨੂੰ ਕੱਟਣੀ ਨਹੀਂ ਆਉਂਦੀ। ਮੈਂ ਕਿਹੜਾ ਵਧੀਆ।
ਅੱਛਾ, ਫਿਰ ਇੰਸਟਾ ਤੇ ਵੀ ਬਣਾਓ ਭਾਜੀ।
ਇੱਕ ਵਾਰੀ ਕੱਟ ਦੋ। ਓਕੇ।
ਅੱਗੇ ਹੁਣ thank you ਜੀ ਭੈਣ।
ਹਾਂ,
ਲੈ ਭੈਣ ਜੀ, ਬਹੁਤ thank you ਭੈਣ, ਜਿਉਂਦੀ ਰਹਿ।
ਧੰਨਵਾਦ ਭਰਾ।
ਅੱਗੇ ਭੈਣ ਹੁਣ ਤੈਨੂੰ ਮੈਂ ਛੱਡ ਦੂੰਗਾ।
ਨਹੀਂ ਨਹੀਂ ਨਹੀਂ, ਮੈਂ ਇਹੋ ਜਿਹਾ ਕੁਛ ਨਹੀਂ ਕਰਨਾ ਵੀਰੇ, ਨਹੀਂ।
ਉਹ ਨਹੀਂ ਭੈਣੇ, ਨਹੀਂ ਨਹੀਂ ਭੈਣੇ, ਖੜ ਜਾ।
ਆਏ ਵਾਰੀ ਥੋੜੀ ਹੁੰਦਾ,
ਉਹ ਨਹੀਂ ਨਹੀਂ, ਖੜ ਜਾ। ਲੈ ਲੈ ਭੈਣੇ, ਨਹੀਂ, ਲੈ ਮੇਰੀ ਭੈਣ ਰੱਖ।
ਆਏ ਵਾਰੀ ਥੋੜੀ ਹੁੰਦਾ ਬਾਈ, ਬਹੁਤ ਦਿੱਤੇ ਆ, ਬਹੁਤ ਕੁਛ ਹੈ।
ਨਹੀਂ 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 ਨਹੀਂ, ਕੋਈ ਨਾ ਕੋਈ ਨਾ ਕੋਈ ਨਾ। ਭਾਗ ਲਾਵੇ ਪ੍ਰਮਾਤਮਾ, ਬਹੁਤ ਜਲਦੀ ਸਾਡੀ ਭੈਣ ਫੋਰਚੂਨਰ ਵਾਲੀ ਹੋਵੇ, ਲੈਂਡ ਕਰੂਜ਼ਰ ਵਾਲੀ ਹੈ।
ਲੈਂਡ ਕਰੂਜ਼ਰ ਵਾਲੀ ਆ।
ਨਹੀਂ, ਤੁਸੀਂ ਕਿਹੜੀ ਕਿਹਾ
ਕੀ ਕਿਹਾ ਸੀ?
L C L C
ਸੀਗਾ?
L
L
L C.
C, ਹਾਂ, ਉਹ ਵੀ ਲੈਂਡ।
ਸੋ ਬਹੁਤ ਵਧੀਆ ਲੱਗਿਆ ਵੀਰੇ ਨੂੰ ਮਿਲ ਕੇ।
Thank you ਭੈਣੇ।
ਅੱਜ ਜਮਾ ਮਨ ਦਾ ਨਾ ਹਲਕਾ ਹੋ ਗਿਆ ਮਨ ਮੇਰਾ ਪੂਰਾ, ਕਿਉਂਕਿ ਹਾਂਜੀ
ਤੇ ਸਾਰੇ ਜਣੇ ਜਰੂਰ ਸ਼ੇਅਰ ਕਰ ਦਿਓ ਬਲੌਗ ਨੂੰ ਸਾਡੀ ਭੈਣ ਦੇ ਨੂੰ। ਪਰਮਾਤਮਾ ਬਹੁਤ ਰੰਗ ਭਾਗ ਲਾਵੇ।
ਹੁਣ ਬਾਈ ਲਊਗਾ।
ਹੁਣ ਆਈ ਗੱਡੀ ਦੀ ਚੈੱਕ ਕਰਦੇ ਹਾਂ।
ਚਲੋ ਕੋਈ ਨਾ, ਚਲੋ।
ਬਲੈਨੋ ਆ ਬਾਈ, ਬਲੈਨੋ।
ਜਿੰਦੇ ਵਾਲੀ ਬਲੈਰੋ।
ਹਾਂਜੀ ਵੀਰੇ, ਨਵੀਂ। ਸਵਾ ਵਧਾਈਆਂ ਵੀਰੇ ਸਾਰਿਆਂ ਨੂੰ, ਵਾਹਿਗੁਰੂ ਤਰੱਕੀਆਂ ਦੇਵੇ। ਸੋਚਿਆ ਸੀ, ਹਾਂ, ਪਤਾ ਨਹੀਂ ਬਾਈ ਉਹਨਾਂ ਨੂੰ ਪਤਾ, ਸਾਡੇ ਘਰਦਿਆਂ ਨੂੰ। ਮੈਨੂੰ ਇੰਨੀ ਨੌਲੇਜ ਹੈ ਨਹੀਂ ਨਾ ਗੱਡੀ ਬਾਰੇ। ਅੱਛਾ, ਮੈਂ ਤਾਂ ਉੱਥੇ ਉੱਥੇ ਖੜ ਗਏ ਸੀ ਸਾਨੂੰ ਪੰਪ ਤੇ, ਮੈਂ ਕਿਹਾ ਪਤਾ ਨਹੀਂ ਕੀ ਪਾਉਣਾ ਭਰਾਵਾ।
ਆਪਣੇ ਵਾਲੇ ਕੰਮ 'ਚ ਡਰਾਈਵਰ ਨੂੰ ਨਹੀਂ ਡਿੱਕੀਦਾ ਹੁੰਦਾ ਤਾਂ।
ਸਹੀ ਗੱਲ ਆ।
ਇਹ ਮਸ਼ਹੂਰਾਂ ਨੂੰ ਤਾਂ ਦੱਬ ਦੇ ਲੈਂਦੇ ਕਰਾਉਣੇ ਨੂੰ ਕਹਿ ਕਰ ਤੂੰ ਮਗਰ ਆ ਗਈ।
ਉਹ ਸਹੀ ਗੱਲ ਆ।
ਇਹਨੂੰ ਵੱਧ ਕਾਹੀ ਮੇਰੀ ਵੀਰ ਨੂੰ ਪਾਲ ਸੁੰਦਰ ਪੁੱਤ ਤਾਂ ਮੇਰੇ ਗੱਡੀ ਚੱਕ ਲੈ ਜਮਾ ਕਰਾਓ ਗੱਡੀ ਪੰਜਾਹ ਲੱਗ ਜਾਂਦੀ ਯਾਰ ਓਵਰਲੋਡ ਹੋਇਆ।
ਉਹ ਆ ਗਿਆ ਬਾਈ ਸਾਡਾ। ਕਿਵੇਂ ਲੱਗੀ ਭਰਾ? ਨਹੀਂ, ਮੇਰੇ ਭਰਾ ਨਾਲ ਬਣਾ ਲਾ ਥੋੜੀ ਜੀ।
ਲੈ ਭੈਣੇ, ਬਹੁਤ ਸੋਹਣੀ ਗੱਡੀ ਆ ਤੇਰੀ, ਪੂਰੀ ਘੈਂਟ ਸਿਰਾ ਗੱਲਬਾਤ, ਬਹੁਤ ਸੋਹਣੀ ਗੱਡੀ ਹੈ ਤੇ ਪਰਮਾਤਮਾ ਇਹ ਗੱਡੀ ਨੂੰ ਬਹੁਤ ਵੱਡੀ ਕਰੇ ਤੇ ਸਾਡੀ ਭੈਣ ਹੋਰ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠੇ, ਵੱਡੀਆਂ ਵੱਡੀਆਂ ਗੱਡੀਆਂ ਦੀ ਮਾਲਕਣ ਬਣੇ।
ਗੁੱਡ ਗੁੱਡ ਗੱਲਬਾਤ ਆ। Thank you ਭਰਾ, ਸਹੀ ਗੱਲ ਆ।
ਤੇ thank you ਭੈਣੇ, ਬਹੁਤ thank you, ਜਿਉਂਦੀ ਰਹਿ ਭੈਣ ਮੇਰੀ, ਬਹੁਤ thank you, ਜਿਉਂਦੀ ਰਹਿ ਭੈਣੇ, ਜਿਉਂਦੀ ਰਹਿ।
ਮੇਰਾ ਭਰਾ ਜਿਉਂਦਾ ਵਸਦਾ ਰਵੇ।
ਇਹ ਖੜ ਜਾ ਭੈਣੇ, ਨੂੰ ਗੱਡੀ ਦਾ ਸ਼ਗਨ ਵੀ ਲਈ।
ਉਹ ਲੈ, ਇਹ ਥੋੜੀ ਹੁੰਦਾ, ਉਹ ਇੰਨੇ ਥੋੜੀ ਆ ਗਈ ਆ,
ਉਹ ਨਹੀਂ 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 ਨਹੀਂ, ਰੱਖ ਲੈ, ਰੱਖ ਰੱਖ ਲਾ, ਉਹ ਰੱਖ ਲੈ, ਰੱਖ ਲੈ।
ਉਹ ਇੰਨਾ ਨਹੀਂ
ਉਹ ਕੌਣ ਨਹੀਂ ਹੁੰਦਾ, ਕੌਣ ਨਹੀਂ ਹੁੰਦਾ, ਕੌਣ ਨਹੀਂ ਹੁੰਦਾ, ਰੱਖ ਲੈ।
ਆਇਆ ਥੋੜੀ ਹੁੰਦਾ ਬਾਈ।
ਇਹ ਗੱਡੀ ਦਾ ਸ਼ਗਨ ਆ, ਗੱਡੀ ਦਾ ਸ਼ਗਨ ਆ।
ਸੋ ਬਾਈ ਵੀ ਹੁਣ ਜੌਂਟੀ ਬਾਈ ਵੀ ਚਲਾ ਰਿਹਾ ਤੇ ਇੱਧਰ ਸਾਡੇ ਬੱਬੂ ਬਾਈ ਆਏ ਆ ਅਬੋਹਰ ਤੋਂ। ਨਹੀਂ ਨਹੀਂ, ਚਲੋ ਚਲੋ ਵੀਰੇ, ਲੈ ਚਾਅ ਹੁੰਦਾ ਭਰਾਵਾ, ਭੈਣ ਭਰਾ ਚੀਜ਼ ਲੈ। ਚਲੋ ਚਲੋ, ਲੋਟ ਰਾਈਆਂ। ਤੇ ਬਾਈ ਨੇ ਗੱਡੀ ਚਲਾਈ, ਬਾਈ ਸਿੱਧੂ ਨੇ ਸਾਡੇ ਨੇ, ਬਹੁਤ ਵਧੀਆ ਲੱਗਿਆ ਭਰਾ ਨੇ, ਕਿਆ ਬਾਤਾਂ ਨੇ, ਬਹੁਤ ਪਿਆਰ ਦਿੰਦਾ ਬਾਈ ਗੁਲਾਬ ਸਿੱਧੂ, ਬਹੁਤ ਨਾਈਸ ਬੰਦਾ, ਜਿੰਨਾ ਵੀ ਕੋਈ ਕਹਿ ਦੇ। ਚਲੋ ਵੀ
ਚਲਾ ਲਾ। ਠੀਕ ਹੈ। ਸੱਤਰ।
ਸੋ ਆ ਗਿਆ ਬਾਈ ਜੌਂਟੀ ਗੱਡੀ ਚਲਾ ਕੇ। ਕੀ ਬਾਤ ਹੈ, ਵਧੀਆ ਲੱਗਦਾ ਭੈਣ ਭਰਾ ਜਦੋਂ ਖੁਸ਼ੀ ਮਨਾਉਂਦਾ ਹੈਗਾ।
ਫਰੈਂਡਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ। ਤੇ ਬਾਈ ਕੋਲੇ ਆਏ ਸੀ, ਬਾਈ ਗੁਲਾਬ ਕੋਲੇ। ਬਾਈ ਬਹੁਤ ਵਧੀਆ ਬੰਦਾ, ਜਿੰਨਾ ਵੀ ਮੈਂ ਨਹੀਂ ਨਹੀਂ ਬਾਈ।
ਉਹ ਲੈ, ਉਹ ਨਹੀਂ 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 ਭੈਣੇ।
ਤੇ ਬਾਈ ਬੱਬੂ ਵੀ ਆਇਆ ਦਕਸ਼ ਬੈਗ, ਤੇ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ।
ਹਾਂ, ਇਹ ਵੀ ਸਾਡਾ ਭਰਾ ਬਹੁਤ ਸੋਹਣੇ ਬੈਗ ਬਣਾਉਂਦਾ ਤੇ ਗੱਡੀਆਂ ਦੇ ਕਵਰ ਕਵਰ ਬਣਾਉਂਦਾ।
ਦੱਸ ਦਿਓ ਜੀ।
ਕਿਰਨਾਂ ਨੇ ਗੱਡੀ ਲੈਤੀ ਸਾਡੀ ਭੈਣ ਨੇ, ਤੇ ਕਵਰ ਵੀ ਬੰਦਾ ਉਰੇ ਹੀ ਮਿਲ ਗਿਆ।
ਹਾਂਜੀ, ਨਹੀਂ ਬਣਾਤਾ ਬਣਾਤਾ ਬਣਾਤਾ।
ਬਣਾਤਾ? ਅੱਛਾ, ਪਹਿਲਾਂ ਹੀ ਬਣਾਤਾ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸੋ ਠੀਕ ਹੈ ਫਰੈਂਡ, ਬਾਏ। ਕੰਗ੍ਰੈਚੁਲੇਸ਼ਨ ਕਹਿ ਦਿਓ ਗੱਡੀ ਦੀਆਂ।
ਕਹੋ ਜੀ, ਕੰਗ੍ਰੈਚੁਲੇਸ਼ਨ।
ਠੀਕ ਹੈ। ਹਾਂਜੀ ਫਰੈਂਡ, ਆਪਾਂ ਚੱਲੇ ਆ ਹੁਣ ਘਰੇ। ਤੇ ਵੀਰਾ ਮਿਲਿਆ ਆਪਾਂ ਨੂੰ ਵਧੀਆ, ਬਾਈ ਨੇ ਰਿਸਪੈਕਟ ਦਿੱਤੀ ਹਨਾ, ਤੇ ਬਾਈ ਬਹੁਤ ਘੈਂਟ ਗੱਲਬਾਤ। ਬਾਈ ਬੱਬੂ ਵੀ ਆਇਆ ਦਕਸ਼ ਬੈਗ ਵਾਲੇ ਬਾਈ, ਤੇ ਉਹ ਵੀ ਮਿਲਿਆ। ਬਾਈ ਜੌਂਟੀ ਨੇ ਵੀ ਗੱਡੀ ਚਲਾਈ, ਬਾਈ ਨੇ ਗੁਲਾਬ ਨੇ ਚਲਾਈ। ਬਹੁਤ ਵਧੀਆ ਲੱਗਿਆ ਭਰਾ ਨੂੰ ਮਿਲ ਕੇ। ਤੇ ਵਾਹਵਾ ਟਾਈਮ ਦੇ ਆਏ ਸੀਗੇ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਉਧਰ ਬਾਈ ਵਰਗੇ ਖੜੇ ਆ ਆਪਦੇ ਉਧਰ, ਕਿਉਂਕਿ ਫੈਨਸ ਬਹੁਤ ਆਏ ਪਏ ਉਹਨਾਂ ਦੇ ਮਿਲਣ ਵਾਸਤੇ ਉਹਨਾਂ ਨੂੰ। ਤੇ ਸੋ ਫਰੈਂਡ ਬਣੇ ਰਹੋ ਵਲੌਗ ਦੇ ਨਾਲ। ਅੱਜ ਤਾਂ ਮੇਰਾ ਧਰਤੀ ਪੈਰ ਨਹੀਂ ਲੱਗਦਾ, ਮੇਰੇ ਮਨ ਦੀ ਤਮੰਨਾ ਪੂਰੀ ਹੋ ਗਈ। ਬਣੇ ਰਹੋ ਜੀ ਵਲੌਗ। ਸੋ ਹਾਂਜੀ, ਆਪਾਂ ਚੱਲ ਪਏ ਆ ਘਰ ਨੂੰ। ਆ ਦੇਖ ਸਕਦੇ ਹੋ ਤੁਸੀਂ ਬਾਈ ਦੇ ਪਿੰਡੋਂ ਪ੍ਰਵਾਹੀ ਤੋਂ, ਆਦੇ ਬਾਈ ਦਾ ਪਿੰਡ ਆ ਇਹ। ਤੇ ਆਪਾਂ ਘਰ ਕੰਨੋਂ ਆ ਗਏ ਸੀਗੇ ਹਨਾ। ਬਾਈ ਦਾ ਬਹੁਤ ਵਧੀਆ ਨੇਚਰ ਆ, ਬਹੁਤ ਘੈਂਟ ਗੱਲਬਾਤ ਆ ਭਰਾ, ਤੇ ਬਹੁਤ ਪਿਆਰ ਦਿੰਦਾ ਸਾਰਿਆਂ ਨੂੰ, ਬਹੁਤ ਪਿਆਰ ਨਾਲ ਮਿਲਦਾ ਭਰਾ। ਤੇ ਬਾਕੀ ਤੁਸੀਂ ਵੇਖ ਹੀ ਲਿਓ ਵੀਡੀਓ ਦੇ ਵਿੱਚ ਹਨਾ। ਤੇ ਹੁਣ ਆਪਾਂ ਚੱਲੇ ਆ ਜੀ ਘਰੇ। ਸਤਪਾਲ ਜੀ ਵੀ ਸਾਡੇ ਖੁਸ਼ ਹੋ ਗਏ ਬਾਈ ਨੂੰ ਮਿਲ ਕੇ। ਤੇ ਕਿੱਦਾਂ ਲੱਗਿਆ ਬਾਈ ਗੁਲਾਬ?
ਬਹੁਤ ਵਧੀਆ, ਐਂਡ ਕਲਾਸ ਬਾਈ।
ਬਾਹਲਾ ਘੈਂਟ ਬੰਦਾ ਬਾਈ, ਸੱਚੀ ਸਹੁੰ ਲੱਗੇ। ਜਦੋਂ ਬੰਦੇ ਨੂੰ ਆਪਾਂ ਮਿਲਦੇ ਆ ਨਾ, ਬੰਦੇ ਨੂੰ ਕੋਲੇ ਜਾਂਦੇ ਆ ਬੰਦੇ, ਉਦੋਂ ਪਤਾ ਲੱਗਦਾ, ਤੇ ਦੂਰੋਂ ਕੁਝ ਵੀ ਨਹੀਂ ਪਤਾ ਲੱਗਦਾ। ਅਗਲਾ ਕਹਿੰਦਾ ਉਹੀ ਆ ਹਨਾ, ਪਰ ਨਹੀਂ, ਘੈਂਟ ਆ ਗੱਲਬਾਤ ਬਾਈ ਸਾਡਾ, ਸਿਰਾ ਗੱਲਬਾਤ ਆ ਜੀ। ਤੇ ਸੋ ਫਰੈਂਡ ਬਹੁਤ ਮਨ ਲੱਗਿਆ, ਤੇ ਪਰਿਵਾਰ ਵੀ ਬਾਈ ਦਾ, ਫੈਮਿਲੀ ਬਹੁਤ ਵਧੀਆ ਬਾਈ ਦੀ।
ਬਾਪੂ ਬਾਪੂ ਜਮਾ ਸਿਰਾ।
ਮੰਮੀ ਬਾਪੂ ਬਾਪੂ ਵੀ ਗੁੱਡ, ਤੇ ਮੰਮਾ ਵੀ ਬਹੁਤ ਚੰਗੀ ਆ ਵਿਚਾਰੀ। ਤੇ ਚਲੋ ਬਣੇ ਰਹੋ ਜੀ ਬਲੌਗ ਦੇ ਨਾਲ। ਹਾਂਜੀ ਫਰੈਂਡ, ਆਪਾਂ ਹੁਣ ਘਰੇ ਪਹੁੰਚ ਗਏ ਸੀਗੇ ਬਾਈ ਕੋਲੋਂ ਆ ਕੇ ਹਨਾ। ਤੇ ਹੁਣ ਆਪਾਂ ਨੂੰ ਆਏ ਆ ਅਬੋਹਰ ਤੋਂ ਮਿਲਣ ਵਾਸਤੇ ਆਪਣੇ, ਦੇਖਦੇ ਆ ਵੀ ਸਬਸਕ੍ਰਾਈਬ ਆ ਕਿ ਫੈਨ ਆਪਣੇ। ਚੁੰਨੀ ਦਿਓ ਮੈਨੂੰ ਮਾੜੀ ਜੀ। ਤੇ ਉਹ ਬਾਹਰ ਬੈਠਕ 'ਚ ਬੈਠੇ ਆ ਜੀ, ਤੇ ਮੈਂ ਹੁਣੇ ਹੀ ਜਸਟ ਆਈ ਆ। ਤੇ ਤੁਸੀਂ ਬਾਕੀ ਵੇਖ ਹੀ ਲਿਆਉਣਾ ਸਾਰਾ ਬਲੌਗ ਵੀ ਬਾਈ ਨੇ ਆਪਾਂ ਨੂੰ ਕਿੰਨਾ ਪਿਆਰ ਦਿੱਤਾ। ਬਾਈ ਗੁਲਾਬ ਸਿੱਧੂ ਨੇ ਬਹੁਤ ਨਾਈਸ ਵੀਰਾ ਮੇਰਾ, ਬਹੁਤ ਘੈਂਟ। ਤੁਸੀਂ ਸਾਰੇ ਜਾਣੇ ਬਾਈ ਵਾਸਤੇ ਦੁਆ ਜ਼ਰੂਰ ਕਰਿਓ ਕਿ ਬਾਈ ਦੀਆਂ ਲੰਬੀਆਂ ਉਮਰਾਂ ਹੋਣ ਤੇ ਜਵਾਨੀਆਂ ਮਾਣੇ। ਤੇ ਬਾਈ ਉਹ ਬਹੁਤ ਗੁੱਡ ਆ, ਗੁੱਡ ਪਰਸਨ ਕੀ ਕਹਿੰਦੇ ਹੁੰਦੇ ਆ ਬਾਈ। ਤੇ ਸੋ ਦਿਖਾਉਂਦੇ ਆ ਜੀ ਤੁਹਾਨੂੰ, ਅਬੋਹਰ ਤੋਂ ਆਏ ਆ ਆਪਣੇ ਫੈਨਸ ਮਿਲਣ ਵਾਸਤੇ, ਤੇ ਦਿਖਾਉਂਦੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਅਬੋਹਰ ਤੋਂ ਆਏ ਆ ਜੀ ਮੈਡਮ ਮਿਲਣ ਵਾਸਤੇ ਤੇ ਬਹੁਤ ਵਧੀਆ ਲੱਗਿਆ। ਤੇ ਬੱਚੇ ਬੋਲੋ ਕੁਛ।
क्या बोलूं बहुत बड़ी बात है हमारे लिए भाई।
ਕੁਛ ਵੀ ਬੋਲੋ ਆਪ।
मैं तो आपको मिलने आई हूँ अबोहर से, बड़ी दिल की तमन्ना पूरी हो गई।
ਅੱਛਾ। ਨਹੀਂ ਨਹੀਂ, thank you, thank you ਭੈਣ। ਹਾਂ, ਜਿਹੜਾ ਕੋਈ ਕਿਸੇ ਨੂੰ ਸੱਚਾ ਪਿਆਰ ਕਰਦਾ ਨਾ ਤੇ ਹੁੰਦੀ ਹੈ ਜੀ ਤਮੰਨਾ ਪੂਰੀ ਸਾਰਿਆਂ ਦੀ, ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ ਜੀ। ਤੇ ਉਹ ਦੇਖੋ ਕੀ ਹੋ ਗਿਆ।
ਆਂਟੀ ਇਮੋਸ਼ਨਲ ਹੋ ਗਈ।
ਆ ਯਾਰ, ਐਸਾ ਥੋੜੀ ਹੁੰਦਾ ਹੈ। ਸੋ ਭੈਣ ਸਾਡੀ ਇਮੋਸ਼ਨਲ ਹੋ ਗਈ। ਪਤਾ ਨਹੀਂ ਕਾਹਤੋਂ ਮੈਨੂੰ ਜਿਹੜਾ ਵੀ ਮਿਲਦਾ ਨਾ ਕੋਈ ਵੀ, ਪਤਾ ਨਹੀਂ ਮੈਨੂੰ ਕੋਈ ਸੱਚਾ ਪਿਆਰ ਕਰਦਾ ਤਾਂ ਕਰਕੇ ਹਨਾ। ਤੇ ਜ਼ਿਆਦਾ ਕਰਕੇ ਇਹ ਗੱਲ ਮੈਂ ਲੇਡੀਜ਼ 'ਚ ਚਾਹੁੰਦੀ ਪਾਉਂਦੀ ਹੁੰਦੀ ਆ, ਬਹੁਤ ਸੱਚੀ ਉਹ ਕਰਦੇ ਆ। ਤੇ ਸੋ ਸਾਰਿਆਂ ਦਾ ਪਿਆਰ ਹੀ ਬਣਿਆ ਰਹੇ।
हमारे वाले भी वीडियो में बना दो।
ਬਣ ਰਹੀ ਹੈ ਭਈਆ, ਬਣ ਰਹੀ ਹੈ। ਤੇ ਇਧਰ ਬੈਠੋ ਨਾ ਆਪ, ਕੂਲਰ ਕੇ ਆਗੇ ਬੈਠੋ। ਉਹ ਰੋਣ ਲੱਗ ਗਏ ਨਾ ਫਰੈਂਡ। ਮੈਡਮ ਕਹਿੰਦੇ ਵੀ ਸਾਨੂੰ ਮੈਨੂੰ ਚੁੰਡੀ ਮਾਰ ਵੀ ਸੱਚੀ ਮੈਂ ਕਿਰਨਾ ਕੋਲੇ ਬੈਠੀ ਆ, ਤੇ ਕਹਿੰਦੀ ਮੈਨੂੰ ਯਕੀਨ ਨਹੀਂ ਆਈ ਜਾਂਦਾ ਮੈਂ ਸੱਚੀ ਬੈਠੀ ਆ। ਤੇ ਤੁਸੀਂ ਸੱਚੀ ਬੈਠੇ ਹੋ, ਸੱਚੀ ਹੀ ਬੈਠੇ ਹੋ। ਤੇ ਕੈਮਰਾਮੈਨ ਫੋਟੋ ਦਿਖਾ ਦੇ। ਸੋ ਮੈਂ ਵੀ ਮਨ ਦੇ ਵਿੱਚ ਧਾਰਿਆ ਸੀਗਾ, ਕਿਸੇ ਪੋਡਕਾਸਟ 'ਚ ਬੋਲੀ ਸੀ, ਤੇ ਉਦੋਂ ਤੋਂ ਹੀ ਵੀਰੇ ਨੇ, ਗੁਲਾਬ ਸਿੱਧੂ ਨੇ ਮੇਰੀ ਬਾਂਹ ਫੜੀ ਹੋਈ ਆ ਤੇ ਭਰਾ ਨੇ ਬਹੁਤ ਪਿਆਰ ਦਿੱਤਾ ਮੈਨੂੰ ਹਨਾ, ਤੇ ਬਹੁਤ ਵਧੀਆ ਲੱਗਿਆ ਵੀਰੇ ਨੂੰ ਮਿਲ ਕੇ। ਤੇ ਮੈਂ ਵੀ ਇੱਥੇ ਬਾਈ ਦੀਆਂ ਫੋਟੋਆਂ ਲਾ ਰੱਖੀਆਂ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਗੱਲ ਜਿਵੇਂ ਵੀ ਜਿਹੜਾ ਕੋਈ ਕਿਸੇ ਨੂੰ ਸੱਚੇ ਮਨੋਂ ਹਨਾ ਅੰਦਰੋਂ ਚਾਹੁੰਦਾ ਹੁੰਦਾ ਵੀ ਯਾਰ ਇਨਸਾਨ ਨੂੰ ਮਿਲਣਾ ਤੇ ਮਿਲਣਾ ਹੀ ਆ।
तो आज भी मेरी ट्रेन निकल गई, बस से आई और
ਤੇ ਫਿਰ ਅੱਛਾ, ਤੇ ਬਾਬਾ ਜੀ ਉਹਨਾਂ ਦੀ ਜ਼ਰੂਰ ਮਨੋਕਾਮਨਾ ਪੂਰੀ ਕਰਦਾ ਹੈਗਾ। ਤੇ ਸੋ ਭੈਣ ਨੂੰ ਯਕੀਨ ਨਹੀਂ ਹੁੰਦਾ ਸੀਗਾ।
मेरी भी करे।
ਹਾਂ, ਤੇਰੀ ਵੀ ਹੋਊਗੀ, ਹੋਊਗੀ, ਕਿਉਂ ਨਹੀਂ ਹੋਊਗੀ, ਬਸ ਹੋਊਗੀ, ਹੋਊਗੀ, ਕਹਿ ਤਾ ਨਾ ਤਾਂ ਹੋਊਗੀ, ਕਹਿ ਤਾ ਤਾਂ ਹੋਊਗੀ।
सच्ची बता, सच्ची होगी, छोटी सी हो जाए, ज्यादा बड़ी नहीं। हाँ, छोटी सी, ज्यादा नहीं चाहिए।
ਹਾਂ। ਸੋ ਹਾਂਜੀ ਫਰੈਂਡ, ਭੈਣ ਲੱਗੀ ਆ ਜਾਣ। ਅਸੀਂ ਕਿਹਾ ਸੀ ਵੀ ਚਾਹ ਪਾਣੀ ਇੰਨੀ ਦੂਰੋਂ ਆਏ ਆ, ਕਹਿੰਦੇ ਨਹੀਂ। ਤੇ ਸੋ ਆਪਾਂ ਵੀ ਤੁਹਾਨੂੰ ਕੋਈ ਸਰਪ੍ਰਾਈਜ਼ ਦੇਣਾ, ਕਿਤੇ ਜਾਣਾ ਆਪਾਂ ਨੇ।
अपने में बना ले।
ਤੇ ਫਿਰ ਦੇਖਦੇ ਆ। ਤੇ ਭੈਣ ਆਪਣੇ ਵਾਸਤੇ ਲਿਆਈ ਜੀ ਕੇਲੇ ਤੇ ਫਲ ਲੈ ਕੇ ਆਈ ਆ, ਤੇ ਬਹੁਤ ਵਧੀਆ ਲੱਗਿਆ ਹਨਾ। ਤੇ ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਸਰਪ੍ਰਾਈਜ਼। ਜੀ ਫਰੈਂਡ, ਆਪਾਂ ਚੱਲ ਪਏ ਆ ਫੇਰ। ਕਿੱਥੇ ਚੱਲ ਪਏ ਆ? ਕਿੱਥੇ ਜਾ, ਕਿੱਥੇ ਜਾਂਦੇ ਆ ਜੀ ਅਸੀਂ, ਤੇ ਤੁਹਾਨੂੰ ਦੱਸਾਂਗੇ। ਸਰਪ੍ਰਾਈਜ਼ ਆ, ਸਰਪ੍ਰਾਈਜ਼। ਤੇ ਕੁੱਕੀ ਦਾ ਵਿੱਚ ਆਈ ਜਾਂਦਾ ਫੋਨ ਕਮੇਟੀਆਂ ਵਾਲੀ ਦਾ, ਤੇ ਉਹ ਵੀ ਸਾਡੇ ਨਾਲ ਹੀ ਜਾ ਰਹੀ ਹੈ।
ਕਹਿ ਦੇ ਆਂਟੀ ਨੂੰ,
ਤੇ ਉਹਨੂੰ ਮੈਂ ਕਹਿੰਨੀ ਆ ਜੀ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਕਿੱਥੇ ਜਾ ਰਹੇ ਹਾਂ।
ਆਂਟੀ ਨਾ ਫੋਨ ਲਾ।
ਸੋ ਆਪਾਂ ਪਹੁੰਚ ਗਏ ਬਾਈ ਸੱਬੇ ਦੇ ਘਰੇ ਤੇ ਬਾਈ ਦਾ ਚੱਲੀ ਜਾਂਦਾ ਸ਼ੂਟ। ਤੇ ਆ ਰਿਹਾ ਬਾਈ ਦਾ ਘਰ ਆ ਰਿਹਾ।
ਹਮ, ਆ ਰਿਹਾ ਬਾਈ ਦਾ ਘਰ।
ਪੁਰਾਣਾ ਘਰ।
ਚੱਲ ਚੱਲ ਚੱਲ। ਤੇ ਉਹ ਰਿਹਾ ਬਾਈ ਦਾ ਨਵਾਂ ਘਰ।
ਅੱਛਾ, ਹਾਂ ਜੀ, ਸੱਬੇ ਦਾ
ਤੇ ਲੈਂਟਰ ਤੇ ਮੈਥੋਂ ਨਹੀਂ ਆਇਆ ਗਿਆ। ਚੱਲ, ਤੇ ਬਾਈ ਕਰ ਰਿਹਾ ਸ਼ੂਟ। ਹੁਣ ਆਪਾਂ ਜਾ ਰਹੇ ਹਾਂ ਤੇ ਸ਼ੂਟ ਵਾਲੀ ਜਗ੍ਹਾ ਤੇ, ਤੇ ਕਿੱਥੇ ਸ਼ੂਟ ਚੱਲ ਰਿਹਾ ਭਰਾ ਦਾ।
ਉੱਚਾ ਚੱਲ ਰਿਹਾ ਹਨਾ ਵਧੀਆ ਵੀ।
ਤੇ ਹਾਂਜੀ, ਸੱਬੇ ਵੀਰੇ ਕੋਲੇ ਆਏ ਆ ਜੀ ਆਪਾਂ, ਸੱਬੇ ਭਰਾ ਕੋਲੇ।
ਸ਼ੂਟਿੰਗ ਚੱਲ ਰਹੀ ਹੈ, ਸ਼ੂਟਿੰਗ।
ਹਾਂ, ਇੱਥੋਂ ਹੀ ਕਿਹਾ ਸੀ ਉਹਨੇ। ਤੇ ਗਾਣਾ ਸ਼ੂਟ ਕਰ ਰਿਹਾ ਹੋਣਾ। ਚੱਲ ਗਾਣੇ ਦੇ ਵਿੱਚ ਮੈਂ ਵੀ ਆ ਜਾਊਂਗੀ ਭਰਾ। ਕਿੱਧਰ ਕਰ ਰਿਹਾ ਹੋਊਗਾ?
ਇੱਧਰ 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 ਹੀ ਜਾ।
ਇੱਧਰ ਹੀ ਦੱਸਿਆਗਾ।
ਇਹ ਤਾਂ ਪਿੰਡ ਦੀ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਉਹ ਦੇਖ ਸਕਦੇ ਹੋ ਤੁਸੀਂ ਬਾਈ ਸੱਬੇ ਦਾ ਸ਼ੂਟ ਹੋਈ ਜਾਂਦਾ ਜੀ, ਬਹੁਤ ਭੀੜ ਆ ਤੇ ਪਤਾ ਨਹੀਂ ਸਾਨੂੰ ਮਿਲਣ ਦੇਣਗੇ ਬਾਕਸਰ ਕਿ ਨਹੀਂ।
ਉਹ ਸੱਬੇ ਦਾ ਸ਼ੂਟ ਹੋਈ ਜਾਂਦਾ ਜੀ। ਸਾਨੂੰ ਜਾਣ ਦਾ ਮੌਕਾ ਪਤਾ ਨਹੀਂ ਮਿਲੂਗਾ ਕਿ ਨਹੀਂ।
ਬਾਕਸਰ ਬਾਈ ਦੇ ਭਾਈ ਕੋਲੇ ਫਿਰਦੇ ਆ।
ਬਾਕਸਰ ਬਾਕਸਰ ਬਾਕਸਰ
ਬਾਕਸਰ ਹੁੰਦੇ ਕਿ ਬਾਕਸਰ ਆ। ਹੂੰ
ਸ਼ੂਟ ਚੱਲ ਰਿਹਾ ਪੂਰਾ ਘੈਂਟ ਸ਼ੂਟ ਚੱਲ ਰਿਹਾ।
ਤੇ ਮੈਂ ਜ਼ੂਮ ਕਰਕੇ ਦਿਖਾ ਦੇ।
ਚਲੋ ਤੁਸੀਂ ਵੀ ਜਾਓ।
ਉਹ ਬਾਈ ਚੜ ਗਿਆ ਥਾਰ ਤੇ।
ਚੜ ਗਿਆ ਬਾਈ, ਚੜ ਗਿਆ, ਚੜ ਗਿਆ।
ਹਾਂ, ਚੜ ਗਿਆ ਬਾਈ ਥਾਰ ਤੇ ਸੱਬਾ। ਆਹ, ਚਿੱਟੀ ਪੈਂਟ ਪਾਈ ਆ ਬਾਈ ਦੇ।
ਇਧਰ ਉੱਥੇ ਆਪਣੀ ਗੱਡੀ ਜਾਣ ਨਹੀਂ ਦੇਣੀ ਹਨਾ।
ਹਮ, ਚਲੋ
ਮੈਂ ਚੱਪਲਾਂ ਪਾ ਲਵਾਂ।
ਉੱਥੇ ਉਹਨਾਂ ਨੇ ਆਪ।
ਐਂਡ ਬਾਈ ਦਾ ਉੱਧਰ ਸ਼ੂਟ ਚੱਲ ਰਿਹਾ ਸੱਬੇ ਦਾ। ਤੇ ਆਪਾਂ ਆਏ ਸੀਗੇ, ਬਾਈ ਗੱਡੀ ਲਿਆਏ ਸੀਗੇ ਨਵੀਂ।
ਪਹੁੰਚ ਗਏ ਹਾਂ ਜੀ ਅਸੀਂ ਸ਼ੂਟ ਤੇ।
ਮੈਂ ਕਿਹਾ ਚੱਲ ਬਾਈ ਸੱਬੇ ਕੋਲੇ ਵੀ ਬਣਦਾ ਫਰਜ਼ ਹਨਾ ਜਾਣ ਦਾ।
ਕਿਰਨ ਆਪਣਾ ਵਲੌਗ ਬਣਾਉਣ ਤੇ ਲੱਗੀ ਹੋਈ ਆ।
ਤੇ ਮੈਂ ਉੱਥੇ ਲੈਂਟਰ ਤੇ ਪਹੁੰਚਿਆ ਨਹੀਂ ਗਿਆ ਤੇ ਉਹ ਸਾਹਮਣੇ ਬੈਠਾ ਬਾਈ ਸ਼ੂਟ ਕਰੀ ਜਾਂਦਾ। ਉਹ ਵੇ ਥਾਰ ਤੇ ਬੈਠਾ, ਦਿਖਾ ਦੇ ਮਾੜਾ ਜਿਹਾ।
ਉਹ
ਬਾਈ ਸਿਆਣ ਲਿਆ ਤੇ ਬਾਈ ਕਹਿੰਦਾ ਹੈਲੋ ਕਿਰਨਾ ਬਠਿੰਡਾ। ਮਾਹੌਲ ਬਹੁਤ ਵਧੀਆ ਜੀ।
ਬਈ ਮੇਰਾ ਵੀ ਫੜ ਲੈ ਕੈਮਰਾ, ਫੜ ਲੈ ਬਈ।
ਵੱਟ ਟੱਪ ਕੇ ਜਾ, ਵੱਟ ਟੱਪ ਕੇ। ਉਹ ਕਰਦਾ
ਸਿੱਧਾ ਦੇਖ ਲੈ ਕਿੱਧਰ।
ਉਹ ਤੁਸੀਂ ਜਾਓ।
ਹਾਏ, ਖੇਤ ਕਿੰਨੇ ਵਧੀਆ ਲੱਗਦੇ ਆ ਹਨਾ।
ਬਈ ਮਜ਼ਾ ਆ ਗਿਆ ਸਾਨੂੰ ਤਾਂ ਇੱਥੇ ਆ ਕੇ।
ਮੈਂ ਵੀ ਖੜਾ, ਚਲ ਮੈਂ ਕਹਿੰਦਾ ਤੂੰ ਕਰ, ਠੀਕ ਹੈ।
ਆ ਜਾ ਵੀਰੇ, ਤੇਰਾ ਵੀ ਜੀ ਰਹਿ ਜਾਣਾ ਵਿੱਚ। ਆ ਜਾ, ਆ ਜਾ।
ਤੇ ਘਰੇ ਵੀਰੇ ਨੇ ਥੋੜਾ ਕਿਹਾ ਹੀ ਸੀਗਾ ਸਾਨੂੰ ਵੀ ਤੁਸੀਂ ਘਰੇ ਚੱਲੋ ਭੈਣੇ, ਤੇ ਮੈਂ ਆ ਗਿਆ ਹਨਾ। ਤੇ ਆ ਜਾਓ ਜੀ।
ਲਓ ਜੀ, ਅਸੀਂ ਘਰੇ ਪਹੁੰਚ ਗਏ ਹਾਂ ਸੱਬੇ ਬਾਈ ਦੇ।
ਮਾਮੇ ਨੇ ਤਾਂ ਹੁਣ ਮੂਹਰੇ ਹੀ ਆਉਣਾ ਵਿਚਾਰੇ ਨੇ।
ਲਓ ਅੰਕਲ ਆ ਗਏ। ਜਾਓ।
ਸੱਬੇ ਬਾਈ ਦੇ ਘਰੇ ਪਹੁੰਚ ਗਏ ਅਸੀਂ।
ਪਿੰਜਰਾ ਕੱਢ ਕੇ ਆਉਣਾ ਕੁੱਤੀ।
ਹਾਂਜੀ ਬਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਆਈ ਤਾਂ ਇੰਸਟਾਗ੍ਰਾਮ ਦੀ ਦੇ ਦੇ ਵਧਾਈਆਂ।
ਹਾਂਜੀ, ਸਹੀ ਗੱਲ ਆ।
ਇੱਕ ਹੋਰ ਆ।
ਅੱਛਾ, ਇੱਕ ਹੋਰ ਕੁੱਕੀ ਹੈ।
ਸੁੱਖੀ ਆਇਆ।
ਸੁੱਖੀ ਕਿੱਥੇ ਹੈ? ਕੁੱਕੀ ਮੈਂ ਕਿਹਾ ਤੇ ਨਹੀਂ ਕਹੂਗਾ।
ਸੁੱਖੀ ਵੀ ਸੀਗੀ, ਕਹਿੰਦੀ ਉਹ ਮਿਲੇ ਨਹੀਂ।
ਪਾਣੀ ਪੂਣੀ ਤਾਂ ਪਿਆ ਦਿਓ।
ਨਹੀਂ ਨਹੀਂ, ਪਾਣੀ ਪੀ ਕੇ ਆਏ ਹੋ।
ਉੱਥੇ ਵੀ ਆਏ ਆ।
ਹਾਂਜੀ।
ਆ ਲੈ ਲਾ ਲੈ।
ਹਲੋ ਬੀਬੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਕਿੰਨਾ ਕੁ ਰਹਿ ਗਿਆ ਕੰਮ ਉੱਥੇ?
ਕਹਿਣਾ ਕੀ ਸੀ ਪਤਾ ਲੈ ਫੇਰ ਕੀ ਸੀ ਪਤਾ।
ਕਿਉਂ ਲੈ, ਮੈਂ ਕਹਿ ਕੇ ਤਾਂ ਗਈ ਸੀਗੀ। ਨਾ ਬਈ, ਮੇਰੀ ਮਾਂ, ਖੁਸ਼ੀ ਤਾਂ ਹੁੰਦੀ ਹੈ ਨਾ ਵੀ।
ਬਹਿ ਜਾ ਤੂੰ।
ਉਹ ਤੇ ਮੈਂ ਇਹ ਭਾਈ ਹੈ, ਇਹ ਮਾਮਾ।
ਆ ਵੀ ਮਾਮਾ
ਅੱਛਾ, ਠੀਕ।
ਆਓ ਮਾਮੀ।
ਬਲਰ ਹੋ ਜਾਂਦਾ ਭੈਣ ਦੀ ਲੱਕੜ।
ਨਹੀਂ, ਇਹ ਆ ਆ ਜਾਂਦੇ ਜਦੋਂ ਦਿਲ ਕਰਦਾ, ਸ਼ੂਟਿੰਗ ਕਰਕੇ ਵੀ ਆਏ ਆ ਹੁਣ
ਕੈਮਰਾ ਹਿਲਦਾ।
ਜਿਵੇਂ ਕੋਈ ਵਿਆਹ ਦਾ ਮਾਹੌਲ ਹੁੰਦਾ ਐ ਲੱਗਦਾ।
ਵੈਸੇ।
ਤੇ ਇੱਥੇ ਆਈ ਦਾ ਮੇਲਾ ਲੱਗਿਆ ਰਹਿੰਦਾ।
ਸਾਡੇ ਇੱਥੇ ਤਾਂ ਆਪਣੇ ਤਾਂ ਹੀ ਆ।
ਹਾਂ,
ਚਾਰ ਤਰੀਕ ਨੂੰ ਵਿਆਹ ਭੈਣ ਆ।
ਅੱਛਾ।
ਵਧੀਆ ਮਾਹੌਲ ਬਣਿਆ ਰਹਿੰਦਾ ਹਨਾ ਘਰ ਦੇ ਵਿੱਚ। ਸੋ ਬਣੇ ਰਹੋ ਬਲੌਗ ਦੇ ਨਾਲ। ਉਹ ਵੀ ਚਲਾ ਲਾ, ਕੈਮਰਾ ਚਲਾ ਲਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ? ਹੋਰ ਕਿੱਦਾਂ ਕਿੱਦਾਂ?
ਬਹੁਤ ਵਧੀਆ ਵੀਰੇ, ਹੋਰ ਤਾਨੀਆਂ ਵੀ ਕਿਵੇਂ, ਠੀਕ ਹੈ?
ਸਾਰੇ ਵਧੀਆ, ਤੁਸੀਂ ਦੱਸੋ ਜੀ ਕਿੱਦਾਂ ਠੀਕ ਠਾਕ ਜੀ?
ਤੇ
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਹੋਰ ਦੱਸੋ ਕਿੱਦਾਂ, ਵਧੀਆ ਜੀ?
ਵਧੀਆ ਵਧੀਆ ਵੀਰੇ, ਵਧੀਆ। ਦੋ ਲਫ਼ਜ਼ ਬੋਲ ਦੋ ਕੁਛ।
ਘਰ ਪਰਿਵਾਰ? ਤੁਹਾਡੇ ਬਾਰੇ ਤਾਂ ਜਿੰਨਾ ਬੋਲਦਾ ਉਨਾ ਹੀ ਥੋੜਾ ਆ।
ਅੱਛਾ ਜੀ।
ਤੇ ਬਹੁਤ ਪਿਆਰੀ ਭੈਣ ਹੈ ਸਾਡੀ, ਤੇ ਜਿਵੇਂ ਕਿ ਤੁਸੀਂ ਦੇਖਦੇ ਹੋ YouTube ਤੇ ਵੀ Instagram ਤੇ ਚਰਚੇ 'ਚ ਰਹਿੰਦੇ ਆ ਤੇ ਸਾਰੇ ਜਣੇ।
ਤੇ ਆਪਾਂ ਗੱਡੀ ਲੈਤੀ ਵੀਰੇ ਨਵੀਂ, ਤੇ ਮਹਾਰਾਜ ਸਾਰਿਆਂ ਨੂੰ ਵਧਾਵੇ।
ਓਏ ਹੋਏ, ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਤੇ ਮੈਂ ਆਪਾਂ ਬਾਈ ਦਾ ਮੂੰਹ ਮਿੱਠਾ ਕਰਾਉਣ ਆਏ ਆ, ਤੇ ਨਾਲੇ ਮੈਂ ਕਿਹਾ ਥੋੜੀ ਚਲਾ ਸਾਰਿਆਂ ਦਾ, ਮੇਰੇ ਭਰਾਵਾਂ ਦਾ, ਜਿੰਨੇ ਵੀ ਮੇਰੇ ਭਰਾ ਇੱਥੇ ਵੀਰੇ, ਸਾਰਿਆਂ ਦਾ।
ਅੱਛਾ ਅੱਛਾ ਜੀ, ਮੈਂ ਕਿ ਬਾਈ ਦਾ ਸਾਡਾ ਮੂੰਹ ਨਹੀਂ ਮਿੱਠਾ ਕਰਵਾਉਣਾ ਜੀ। ਅੱਛਾ, ਚਲੋ ਪਹਿਲਾਂ ਮੂੰਹ ਹੀ ਮਿੱਠਾ ਕਰੀਏ ਫਿਰ ਕਿੱਥੇ ਆ।
ਹਾਂਜੀ, ਉਹ ਮਾਤਾ ਨੂੰ ਬੁਲਾਇਆ ਮੈਂ ਉਹਨਾਂ ਨੂੰ ਕਹੋ।
ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਜੀ।
ਨਹੀਂ ਨਹੀਂ, ਸਵਾ ਵਧਾਈਆਂ ਵੀਰੇ ਸਾਰਿਆਂ ਨੂੰ।
ਵਾਹਿਗੁਰੂ ਜੀ ਹੋਰ ਤੁਹਾਨੂੰ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਸਾਰਿਆਂ ਨੂੰ।
Thank you ਜੀ, thank you ਜੀ। ਹੋਰ ਦੱਸੋ ਜੀ?
ਰੱਖਣੀ ਆ ਤੂੰ ਬੋਲ।
ਮੈਂ ਬੋਲ ਨਹੀਂ ਸਕਦਾ ਇੰਨਾ ਜੀ।
ਨਹੀਂ ਨਹੀਂ, ਕੋਈ ਨਹੀਂ।
ਸ਼ਬਦ ਹੀ ਹੈ ਨਹੀਂ ਕਿ ਇੰਨੇ ਸਿਸਟਮ ਬਹੁਤ ਵਧੀਆ ਸੱਚੀ, ਬਹੁਤ ਜ਼ਿਆਦਾ ਵਧੀਆ, ਸਹੀ ਗੱਲ ਹੈ।
ਹਾਂਜੀ, ਸ਼ਬਦ ਨਹੀਂ ਹੈਗੇ। ਨਹੀਂ ਨਹੀਂ, ਸੱਚੀ ਬਹੁਤ ਸੁੱਤਿਆ ਪਿਆ ਬੰਦਾ ਰਹਿੰਦਾ ਕੰਮ
ਜਰਾ ਜਰਾ ਤੇ ਐਮ ਹੀ ਰੱਖਿਓ ਜੀ।
ਅਬ
ਬੋਲ ਲਾਉਣੀ ਚੱਲ ਇੱਕ ਬੰਦ ਬੋਲ ਲੈ, ਉਹ ਮੰਮਾ ਆ ਗਿਆ।
ਹਾਂ ਹਾਂ, ਕੋਈ ਗੱਲ ਨੀ। ਨਾ ਨਾ, ਕੋਈ ਗੱਲ ਨਹੀਂ ਭਰਾ, ਮੂੰਹ ਮੱਥਾ ਕਰਾਉਣਾ ਮਾੜੀ ਚਲਾ ਤਾਂ ਦੇ।
ਮੈਂ ਮੈਂ ਮੜਾ ਬੁਲਾਈ ਜਾਂਦੇ ਭੈਣੇ।
ਆ ਚੱਲ ਚੱਲ, ਕੋਈ ਗੱਲ ਨਹੀਂ।
ਫਟਾਫਟ ਪਾਓ ਵੀ
ਲੈ ਫੋਟੋ ਖਿੱਚ।
ਫੋਟੋ ਫੋਟੋ ਨਹੀਂ ਖੜਦੀ ਮੈਂ।
ਚੱਲ ਜਾ।
ਉਹ ਫੇਰ ਆਏ ਖੜੇ ਤਾਂ ਹੈ ਹੀ ਨਹੀਂ ਫੇਰ।
ਹਾਏ ਵੇ, ਉਹਨੂੰ ਖੜਨ ਨਹੀਂ ਦਿੰਦੇ ਵਿਚਾਰੇ ਨੂੰ।
ਸੱਪੇ ਨੂੰ ਖੜਨ ਦਾ ਟਾਈਮ ਨਹੀਂ ਹੋਣਾ, ਅਸੀਂ ਫੋਟੋ ਸ਼ੂਟ ਕਰਕੇ ਆ ਗਏ।
ਉਹ ਤਾਂ ਜਾਂਦਾ ਬਸ, ਉਹ ਤਾਂ ਗਿਆ ਵੱਡੀ ਚ ਬਹਿ ਗਿਆ ਬਾਤ ਆ ਉਹਦਾ।
ਅੱਛਾ, ਫੇਰ ਭਾਈ ਗੱਲ ਹੀ ਗਈ।
ਬਣਾ ਲਓ ਨਾ। ਹਾਂ, ਸਹੀ ਗੱਲ ਹੈ। ਕਿਰਨ ਬਠਿੰਡਾ ਉੱਤੇ ਲਿਖ। ਹਾਂ ਵੀਰੇ, ਘਰੇ ਤੇ ਵੀਰਾ ਮਿਲਿਆ ਆਪਾਂ ਨੂੰ, ਬਹੁਤ ਵਧੀਆ ਲੱਗਿਆ ਹਨਾ, ਤੇ ਬਹੁਤ ਰਿਸਪੈਕਟ ਦਿੱਤੀ ਆਪਾਂ ਨੂੰ। ਤੇ ਵੀਰੇ ਦਾ ਹੈਗਾ ਸ਼ੂਟ ਬੀਜੀ ਸੀਗਾ ਭਰਾ ਮੇਰਾ, ਤੇ ਉਹਦੇ ਕੋਲ ਟਾਈਮ ਬਹੁਤ ਘੱਟ ਸੀਗਾ, ਤੇ ਇਸੇ ਕਾਰਨ ਆਪਾਂ ਜਾ ਰਹੇ ਹਾਂ ਜੀ ਘਰੇ। ਤੇ ਸੋ ਮੇਰਾ ਬਾਈ ਆਏ, ਮੇਰਾ ਬਾਈ ਤੇ ਇੰਸਟਾਗ੍ਰਾਮ ਤੇ ਵੀਡੀਓ ਬਣਾਈ ਸਰ।